ਚਵਰ ਤਖਤ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਜੋ ਲੜੀਵਾਰ ਆਪ ਜੀ ਕਥਾ ਸਰਵਨ ਕਰਦੇ ਆ ਰਹੇ ਹੋ ਪੰਜ ਬਾਣੀਆਂ ਦੀ, ਚਾਰ ਬਾਣੀਆਂ ਦੀ ਕਥਾ ਸੰਪੂਰਨ ਹੋ ਗਈ। ਪੰਜਵੀਂ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਜਿਹੜੀ ਵਿਚਾਰ ਆਪ ਜੀ ਲੜੀਵਾਰ ਕਥਾ ਸਰਵਨ ਕਰਦੇ ਆ ਰਹੇ ਹੋ, ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਕਰੋ ਬੁਲੰਦ, ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆ। ਜੇ ਕਉ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤੈ ਸਨਮੁਖ ਸਿੱਖ ਕੋਈ ਜੀਉ ਰਹਿ ਗੁਰ ਨਾਲੇ। ਤੀਜੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਹ ਸ੍ਰੀ ਆਨੰਦ ਸਾਹਿਬ ਦੀ ਬਾਣੀ ਉਚਾਰਨ ਕੀਤੀ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨੌ ਸੌ ਸਤਾਰਾਂ ਪੰਨੇ ਦੇ ਉੱਤੇ ਅੰਕਿਤ ਹੈ। ਜਿਹੜੀ ਆਪ ਬਾਣੀ ਸਰਵਨ ਕਰਦੇ ਹੋ, ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਕਹਿੰਦੇ ਜੇ ਕਉ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਜੇ ਕੋਈ ਗੁਰੂ ਦਾ ਪਿਆਰਾ ਗੁਰੂ ਦੇ ਸਾਹਮਣੇ ਸਨਮੁਖ ਹੁੰਦਾ ਹੈ। ਧਿਆਨ ਦੇਣਾ, ਹੁਣ ਆਪਾਂ ਰੋਜ਼ਾਨਾ ਮੱਥਾ ਟੇਕਦੇ ਹਾਂ, ਸੁਬਾਹ ਸ਼ਾਮ ਆਉਂਦੇ ਹਾਂ, ਗੁਰੂ ਘਰ ਦੀਆਂ ਹਾਜ਼ਰੀਆਂ ਭਰਦੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤਖਤਾਂ ਦੇ ਉੱਤੇ ਪ੍ਰਕਾਸ਼ ਹੈ, ਤਖਤ ਦੇ ਉੱਤੇ ਪ੍ਰਕਾਸ਼ ਹੈ। ਆਪਾਂ ਸਨਮੁਖ ਸਾਹਮਣੇ ਹੋ ਕੇ ਨਤਮਸਤਕ ਹੋ ਕੇ ਮੱਥਾ ਟੇਕਦੇ ਹਾਂ।
ਤੇ ਹੁਣ ਇਸ ਗੱਲ ਦਾ ਧਿਆਨ ਦੇਣਾ ਤੇ ਮੇਰੇ ਗੁਰਦੇਵ ਕੀ ਕਹਿੰਦੇ ਨੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੇ ਗੁਰੂ ਗੁਰੂ ਦਾ ਪਿਆਰਾ ਕੋਈ ਸਿੱਖ ਸਤਿਗੁਰੂ ਦੇ ਸਾਹਮਣੇ ਸਨਮੁਖ ਹੁੰਦਾ, ਜਿਉ ਰਹੈ ਗੁਰ ਨਾਲੇ। ਫਿਰ ਧਿਆਨ ਦੇਣਾ ਮੇਰੇ ਪਾਤਸ਼ਾਹ ਨੇ ਕੀ ਆਖਿਆ, ਕਿਉਂਕਿ ਗੁਰਬਾਣੀ ਦਾ ਇੱਕ ਸਵਾਲ ਹੁੰਦਾ ਤੇ ਦੂਜਾ ਜਵਾਬ ਹੁੰਦਾ। ਜਿਵੇਂ ਸਤਿਗੁਰੂ ਜੀ ਕਹਿੰਦੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ ਸਭ ਨੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਗੁਰੂ ਦਾ ਪਿਆਰਾ ਸਿੱਖ ਹੋਵੇ, ਜਿਉ ਰਹੈ ਗੁਰ ਨਾਲੇ, ਜੀ ਕਰਕੇ, ਮਨ ਕਰਕੇ, ਕਿਉਂਕਿ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਜਦੋਂ ਸਨਮੁਖ ਹੋ ਕੇ ਨੱਕ ਮਸਤਕ ਹੁੰਨੇ ਐ ਤੇ ਦਮੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜੋ ਸਾਹਮਣੇ ਗੋਲਕ ਪਈ ਹੈ, ਇਹਦੇ ਵਿੱਚ ਪਾਉਣੇ ਆ। ਇਹ ਗਰੀਬ ਦਾ ਮੂੰਹ ਹੈ ਗੋਲਕ, ਇੱਥੋਂ ਗਰੀਬਾਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਸੀਗੀਆਂ। ਤੇ ਸਤਿਗੁਰੂ ਜੀ ਕਹਿੰਦੇ ਫਿਰ ਮੱਥਾ ਕਿਹਦਾ ਟੇਕਣਾ ਹੈ? ਮਨ ਅਰਪੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪ ਸੁਆਮੀ। ਹੁਣ ਇਸ ਗੱਲ ਦੀ ਸਮਝ ਆ ਗਈ ਕਿ ਜਿਹੜਾ ਇਹ ਦਮੜਾ ਟੇਕਦੇ ਆ, ਦਸ ਟੇਕਦੇ ਆ, ਪੰਜ ਟੇਕਦੇ ਆ, ਪੰਜਾਹ ਟੇਕਦੇ ਆ, ਸੌ ਟੇਕਦੇ ਆ, ਇਹ ਲੋੜਵੰਦ ਦੀ ਸਹਾਇਤਾ ਹੁੰਦੀ, ਗੁਰੂ ਨੂੰ ਕੋਈ ਲੋੜ ਨਹੀਂ। ਤੇ ਗੁਰੂ ਕਹਿੰਦੇ ਫਿਰ ਸਤਿਗੁਰੂ ਜੀ ਕੀ ਕਹਿੰਦੇ ਨੇ, ਕਾਹਦੀ ਲੋੜ ਹੈ? ਸਤਿਗੁਰੂ ਜੀ ਨੂੰ ਆਪਣਾ ਸੀਸ ਦਾਨ ਕਰ ਦੇ। ਤੇ ਸੀਸ ਦੇ ਵਿੱਚ ਇਸ ਵਾਹਿਗੁਰੂ ਦਿਮਾਗ ਦੇ ਵਿੱਚ, ਸੁਰਤੀ ਦੇ ਵਿੱਚ ਬੁੱਧੀ ਹੈ, ਆਪਣਾ ਮਨ ਹੈ, ਇਹ ਗੁਰੂ ਨੂੰ ਸੌਂਪ ਦੇ। ਗੱਲ ਦੀ ਸਮਝ ਆ ਗਈ ਨਾ? ਹੋਵੇ ਤਾਂ ਸਰਮੁਖ ਸਹਿ ਕੋਈ, ਜੀਉ ਰਹਿ ਗੁਰ ਨਾਲੇ, ਜੀ ਕਰਕੇ, ਪ੍ਰੇਮ ਕਰਕੇ, ਸੱਚਾ ਇਸ਼ਕ ਕਰਕੇ, ਸੱਚਾ ਪ੍ਰੇਮ ਕਰਕੇ ਸਾਹਮਣੇ ਹੋ। ਗੁਰ ਕੇ ਚਰਨ ਹਿਰਦੈ ਧਿਆਏ। ਫਿਰ ਜਿਹੜੇ ਪਾਵਨ ਪਵਿੱਤਰ ਅੰਮ੍ਰਿਤਮਈ ਗੁਰੂ ਦੇ ਬਚਨ ਨੇ, ਇਹ ਆਪਣੇ ਹਿਰਦੇ ਦੇ ਵਿੱਚ ਸੰਭਾਲਣਾ ਕਰ, ਆਪਣੇ ਹਿਰਦੇ ਵਿੱਚ ਵਸਾਉਣਾ ਕਰ, ਆਪਣੀ ਸੁਰਤ ਦੇ ਵਿੱਚ ਵਸਾਉਣਾ ਕਰ। ਅੰਤਰ ਗੁਰ ਕੀ ਚਰਨ ਹਿਰਦੈ ਧਿਆਈ, ਅੰਤਰ ਆਤਮਾ ਸੰਭਾਲੀ। ਗੁਰੂ ਸਾਹਿਬ ਜੀ ਕਹਿੰਦੇ ਫਿਰ ਇਹਨਾਂ ਨੂੰ ਸੰਭਾਲ ਕੇ ਰੱਖ, ਭਾਵ ਇਹਨਾਂ ਬਚਨਾਂ ਨੂੰ ਕਮਾਉਣਾ ਕਰ, ਗੁਰੂ ਦੇ ਬਚਨਾਂ ਨੂੰ ਮੰਨਣਾ ਕਰ ਤੇ ਗੁਰੂ ਦੇ ਬਚਨਾਂ ਨੂੰ ਫਿਰ ਲਾਗੂ ਕਰ, ਫਿਰ ਇਹਨਾਂ ਦੇ ਉੱਤੇ ਅਮਲ ਕਰਨਾ ਕਰ।
ਆਪ ਛੱਡ ਸਦਾ ਰਹੈ ਪਰਨੈ, ਆਪਾ ਭਾਵ ਤਿਆਗ ਦੇ। ਜਿਹੜੀ ਮੈਂ ਦੇ ਵਿੱਚੋਂ ਮੈਂ ਮੈਂ ਦੀ ਆਵਾਜ਼ ਆਉਂਦੀ ਹੈ ਨਾ, ਇਸ ਮੈਂ ਮੈਂ ਦੀ ਆਵਾਜ਼ ਨੂੰ ਸਦਾ ਵਾਸਤੇ ਖਤਮ ਕਰ ਦੇ ਤੇ ਗੁਰੂ ਨੇ ਕਿਰਪਾ ਕਰ ਦੇਣੀ ਹੈ। ਫਿਰ ਆਵਾਜ਼ ਕਾਹਦੀ ਆਵੇਗੀ? ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੋ ਤਤ ਤੂੰ। ਹੁਣ ਆਪਣਾ ਪਰਾਇਆ ਖਤਮ ਹੋ ਗਿਆ। ਪਹਿਲਾਂ ਮੈਂ ਮੈਂ ਦੀ ਆਵਾਜ਼ ਆਉਂਦੀ ਸੀ, ਮੇਰਾ ਘਰ, ਮੇਰੇ ਬੱਚੇ, ਮੇਰੀਆਂ ਮਹਿਲ ਮਾੜੀਆਂ, ਮੇਰੀਆਂ ਕੋਠੀਆਂ, ਮੇਰੇ ਬੰਗਲੇ, ਆ ਮੇਰਾ ਪਰਿਵਾਰ, ਮੇਰੇ ਰਿਸ਼ਤੇਦਾਰ, ਮਾਇਆ ਮੇਰੀ। ਹੁਣ ਕੀ ਕਹਿੰਦਾ? ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਜਦੋਂ ਸਮਝ ਪੈ ਗਈ ਵੀ ਇੱਥੇ ਆਇਆ ਨੂੰ ਸਭ ਕੁਛ ਮਿਲਿਆ, ਮਾਤਾ ਪਿਤਾ ਤੋਂ ਕੋਈ ਆਪਣਾ ਬਣਾ ਲੈਂਦਾ, ਤੇ ਇੱਥੋਂ ਆਇਆ ਨੂੰ ਮਿਲਿਆ, ਤੇ ਸਤਿਗੁਰੂ ਜੀ ਕਹਿੰਦੇ ਇਹ ਤਨ ਵੀ ਮਾਤਾ ਪਿਤਾ ਦੇ ਸੁਮੇਲ ਨਾਲ ਮਿਲਿਆ, ਇਹ ਵੀ ਤਨ ਵੀ ਤੇਰਾ ਨਹੀਂ, ਇਹ ਸਭ ਇੱਥੇ ਆਏ ਨੂੰ ਮਿਲਿਆ। ਨਾਂਗੇ ਆਵਨਾ ਨਾਂਗੇ ਜਾਣਾ, ਹੁਕਮ ਪਿਆ ਕਿਆ ਕੀਜੈ, ਜਿਸਤ ਕੀ ਵਸਤ ਸੋਈ ਲੈ ਜਾਏਗਾ, ਰੋਜ਼ ਕਿਸੈ ਸੋ ਕੀਜੈ। ਇਹ ਅਮਾਨਤ ਪਰਮਾਤਮਾ ਦੀ ਹੈ ਜਿਹੜੀ ਆਤਮਾ ਹੈ, ਤੇ ਉਹਨੇ ਇੱਕ ਦਿਨ ਇਸ ਜਿੰਦਨ ਮਾਣੀ ਨੂੰ ਕੱਢ ਕੇ ਲੈ ਜਾਣਾ। ਆਪ ਛੱਡ ਸਦਾ ਰਹੈ ਪਰਨੈ, ਆਪਾ ਭਾਵ ਤਿਆਗ ਦੀ ਤੇ ਗੁਰੂ ਦੇ ਚਰਨਾਂ ਵਿੱਚ ਲੱਗ ਜਾ। ਗੁਰ ਬਿਨ ਅਵਰ ਨ ਜਾਣੈ ਕੋਏ, ਗੁਰੂ ਤੋਂ ਬਿਨਾਂ ਤੈਨੂੰ ਹੋਰ ਕੋ ਦੂਜਾ ਕੋਈ ਤੇਰੀ ਨਿਗਾਹ ਦੇ ਵਿੱਚ ਨਾ ਆਵੇ। ਜਿਵੇਂ ਦੁਨਿਆਵੀ ਤੌਰ ਤੇ ਉਦਾਹਰਨਾਂ ਦੇ ਦਈਏ, ਜਿਵੇਂ ਤਾਈਆਂ ਚਾਚੀਆਂ ਨੇ ਮਾਂ ਦਾ ਦਰਜਾ ਕੋਈ ਨਹੀਂ ਲੈ ਸਕਦੀਆਂ, ਇਸੇ ਤਰ੍ਹਾਂ ਤਾਏ ਚਾਚੇ ਨੇ ਪਿਓ ਦਾ ਦਰਜਾ ਕੋਈ ਨਹੀਂ ਲੈ ਸਕਦਾ। ਤਾਏ ਤਾਤਿਆਂ ਦੀ ਲਾਜ ਹੈ ਸਾਡੀ ਭੈਣ ਭਰਾ, ਅਸਲੀ ਭਰਾ ਦਾ ਦਰਜਾ ਕੋਈ ਨਹੀਂ ਲੈ ਸਕਦਾ। ਤੇ ਜਦੋਂ ਫਿਰ ਗੁਰੂ ਦੀ ਗੱਲ ਆਉਂਦੀ ਹੈ ਤੇ ਫਿਰ ਗੁਰੂ ਵਾਲਾ ਵੀ ਦਰਜਾ ਕੋਈ ਨਹੀਂ ਲੈ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਤਿਕਾਰ ਸਭ ਦਾ ਕਰਨਾ, ਸਾਰੇ ਧਰਮਾਂ ਦਾ ਅਦਬ ਕਰਨਾ, ਸਤਿਕਾਰ ਕਰਨਾ, ਮਾੜਾ ਨਹੀਂ ਬੋਲਣਾ। ਜਿਵੇਂ ਤਾਏ ਚਾਚਿਆਂ ਦਾ ਸਤਿਕਾਰ ਕਰਦੇ ਆ, ਭੈਣ ਭਰਾਵਾਂ ਦਾ ਸਤਿਕਾਰ ਕਰਦੇ ਆ, ਰਿਸ਼ਤੇਦਾਰਾਂ ਦਾ ਸਤਿਕਾਰ ਕਰਦੇ ਆ, ਪਰ ਮਾਂ ਪਿਓ ਵਾਲਾ ਦਰਜਾ ਨਹੀਂ ਕਿਸੇ ਨੂੰ ਦਿੰਦੇ ਤੇ ਗੁਰੂ ਵਾਲਾ ਵੀ ਦਰਜਾ ਕਿਸੇ ਨੂੰ ਨਹੀਂ ਦੇਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹਿ ਨਾਨਕ ਸੁਨੋ ਸੰਤ, ਹੇ ਗੁਰੂ ਦੇ ਪਿਆਰਿਓ ਸੰਗਤੋ, ਧਿਆਨ ਦੇ ਨਾਲ ਇਸ ਗੱਲ ਨੂੰ ਸੁਣ ਲਓ ਤੇ ਗ੍ਰਹਿਣ ਕਰ ਲਓ। ਸੋ ਸਿੱਖ ਸਨਮੁਖ ਹੋਏ, ਅਸਲੀ ਗੁਰੂ ਦਾ ਪਿਆਰਾ ਉਹੀ ਸਨਮੁਖ ਹੈ ਸਾਹਮਣੇ। ਅਸਲੀ ਗੁਰੂ ਦਾ ਪਿਆਰਾ ਸਿੱਖ ਉਹੀ ਹੈ, ਸਰਦਾਰ ਉਹੀ ਹੈ, ਸਿੰਘ ਉਹੀ ਹੈ, ਖਾਲਸਾ ਉਹੀ ਹੈ ਜਿਹਨੇ ਆ ਬਚਨਾਂ ਨੂੰ ਸੁਣ ਕੇ ਤੇ ਆਪਣੇ ਹਿਰਦੇ ਵਿੱਚ ਵਸਾ ਲਿਆ। ਹੁਣ ਇਸ ਗੱਲ ਦੀ ਸਮਝ ਆ ਗਈ ਨਾ ਵੀ ਸਿੱਖ ਕੌਣ ਹੈ।
ਹੁਣ ਮਾਂ ਪਿਓ ਦਾ ਆਪਾਂ ਆਦਬ ਸਤਿਕਾਰ ਕਰੀ ਜਾਈਏ ਤੇ ਉਹਨਾਂ ਦਾ ਬਚਨ ਨਾ ਮੰਨੀਏ ਤੇ ਫਿਰ ਮਾਂ ਪਿਓ ਦਾ ਹਿਰਦਾ ਦੁਖੂ ਦੁਖੂਗਾ ਨਾ। ਜਿਸ ਕੇ ਜਨੇ ਜਨਾਇਓ ਤੁਮ ਸੋ ਝਗੜਤ ਪਾਪ, ਜਿਸ ਧਨ ਕਾ ਤੁਮ ਗਰਬ ਕਰਤ ਸੋ ਧਨ ਕਿਸੈ ਨ ਜਾਤ। ਜਿਹੜੇ ਧਰਮ ਵਾਹਿਗੁਰੂ ਧਨ ਦਾ ਹੰਕਾਰ ਕਰਦੇ ਐ, ਇਹ ਦਾਦੇ ਪੜਦਾਦੇ ਵੀ ਛੱਡ ਗਏ, ਮਾਂ ਪਿਓ ਨੂੰ ਵੀ ਛੱਡ ਜਾਣਾ, ਆਪਾਂ ਵੀ ਆਪਣੇ ਬੱਚਿਆਂ ਵਾਸਤੇ ਛੱਡ ਜਾਣਾ। ਵੇਖੀ ਮਨਾ ਹੰਕਾਰ ਨਾ ਕਰੀ, ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਇਸ ਗੱਲ ਦੀ ਆਪਾਂ ਨੂੰ ਸਮਝ ਪੈ ਗਈ ਆ ਵੀ ਜਿਹੜਾ ਸਿੱਖ ਹੈ ਉਹ ਸਨਮੁਖ ਕਿਵੇਂ ਹੈ। ਅਸਲੀ ਸਨਮੁਖ ਉਹੀ ਹੈ ਜਿਹੜਾ ਤੁਸੀਂ ਬਚਨ ਸੁਣ ਲਿਓ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਜਿਹੜਾ ਗੁਰੂ ਤੋਂ ਬੇਮੁਖ ਹੋ ਜਾਂਦਾ, ਗੁਰੂ ਨੂੰ ਛੱਡ ਜਾਂਦਾ, ਗੁਰੂ ਘਰ ਨੂੰ ਛੱਡ ਜਾਂਦਾ, ਗੁਰਬਾਣੀ ਨੂੰ ਛੱਡ ਜਾਂਦਾ, ਕਥਾ ਕੀਰਤਨ ਨੂੰ ਛੱਡ ਜਾਂਦਾ, ਸੇਵਾ ਸਿਮਰਨ ਨੂੰ ਛੱਡ ਜਾਂਦਾ, ਗੁਰੂ ਸਾਹਿਬ ਜੀ ਦਾ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਛਕ ਕੇ ਛੱਡ ਜਾਂਦਾ ਤੇ ਗੁਰੂ ਦਾ ਦਾਮਨ, ਗੁਰੂ ਦਾ ਪੱਲਾ, ਗੁਰੂ ਦਾ ਦਰ ਛੱਡ ਦਿੰਦਾ। ਧਿਆਨ ਦੇਣਾ ਫਿਰ ਕੀ ਹੋਵੇਗਾ? ਜੇ ਕੋ ਗੁਰ ਤੇ ਵੇਮੁਖ ਹੋਵੈ, ਬੇਮੁਖ ਹੋ ਜਾਵੇ, ਬਿਨ ਸਤਿਗੁਰ ਮੁਕਤ ਨ ਪਾਵੈ। ਹੋਰ ਜਿੱਥੇ ਮਰਜ਼ੀ ਭੱਜ ਲਾ, ਗੁਰੂ ਤੋਂ ਬਿਨਾਂ ਤੈਨੂੰ ਮੁਕਤੀ ਨਹੀਂ ਮਿਲਣੀ। ਮਾਂ ਪਿਓ ਤੋਂ ਬਿਨਾਂ ਤੂੰ ਪ੍ਰਾਪਰਟੀ ਪ੍ਰਾਪਰਟੀ ਦਾ ਮਾਲਕ ਨਹੀਂ ਬਣ ਸਕਦਾ। ਪਾਵੈ ਮੁਕਤ ਨ ਹੋਰ ਦਾ ਕੋਈ, ਪੁੱਛੋ ਵਿਵੇਕੀਏ ਜਾਈ। ਵਿਵੇਕੀਏ ਬੇਸ਼ੱਕ ਦੀ ਸਿਆਣੇ ਬੰਦੇ ਸੂਝਵਾਨਾਂ ਤੋਂ ਜਾ ਕੇ, ਗਿਆਨੀਆਂ ਤੋਂ, ਮਹਾਂਪੁਰਸ਼ਾਂ ਤੋਂ, ਭਗਤਾਂ ਤੋਂ ਜਾ ਕੇ ਇਸ ਗੱਲ ਨੂੰ ਪੁੱਛ ਲੈ ਵੀ ਗੁਰੂ ਬਿਨਾਂ ਪਤ ਨ। ਵਾਹਿਗੁਰੂ ਕਹਿੰਦੇ ਹੁੰਦੇ ਨਾ, ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਜਦੋਂ ਸ਼ਾਹ ਹੁੰਦਾ, ਜਿਹੜਾ ਵੱਡਾ ਬੰਦਾ ਹੁੰਦਾ, ਉਹਨੂੰ ਸਾਰੇ ਜੈ ਜੈਕਾਰ ਕਰਦੇ ਉਹਦੀ। ਤੇ ਗੁਰੂ ਬਿਨਾਂ ਪਤ ਨਹੀਂ ਗੀ, ਤੇ ਗੁਰੂ ਬਿਨਾਂ ਗੱਲ ਨਹੀਂ ਬਣਨੀ, ਗੁਰੂ ਬਿਨਾਂ ਗਿਆਨ ਨਹੀਂ ਆਉਣਾਗਾ। ਗੁਰੂ ਬਿਨ ਗਿਆਨ ਨਾ ਹੋਵੇ, ਆਉਂਦਾ ਨਾ ਗੁਰਬਾਣੀ ਦੇ ਵਿੱਚ, ਕੁੰਭੇ ਬੱਧਾ ਜਲ ਰਹੈ ਜਲ ਬਿਨ ਕੁੰਭ ਨਾ ਹੋਵੇ, ਮਨ ਗੁਰ ਕਾ ਵਾਹਿਗੁਰੂ। ਤੇ ਸਤਿਗੁਰੂ ਜੀ ਕੀ ਕਹਿੰਦੇ ਨੇ? ਕੁੰਭੇ ਬੱਧਾ ਜਲ ਰਹੈ ਜਲ ਬਿਨ ਕੁੰਭ ਨ ਹੋਵੇ, ਗਿਆਨ ਕਾ ਬੱਧਾ ਮਨ ਰਹੈ ਗੁਰ ਬਿਨ ਨ ਗਿਆਨ ਨ ਹੋਵੇ। ਤੇ ਗਿਆਨ ਦੇ ਰੱਸੇ ਦੇ ਨਾਲ ਇਹ ਮਨ ਨੇ ਬੱਝਣਾ, ਤੇ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋਣਾਗਾ। ਪਾਵੈ ਮੁਕਤ ਨ ਹੋਰ ਤੇ ਕੋਈ, ਪੁੱਛੋ ਬਿਵੇਕੀ ਜਾਏ, ਅਨੇਕ ਜੂਨੀ ਭਰਮੇ ਆਵੈ। ਚੁਰਾਸੀ ਲੱਖ ਜੂਨੀਆਂ ਭਰਮ ਦੇ ਭਰਮਦੇ ਨੂੰ ਆਪ ਮਨੁੱਖਾ ਜਨਮ ਪਾਇਓ, ਫੇਰ ਮਨੁੱਖਾ ਜਨਮ ਮਿਲਿਆ। ਬਿਨ ਸਤਿਗੁਰ ਮੁਕਤ ਨ ਪਾਏ, ਬਿਨਾਂ ਗੁਰੂ ਤੋਂ ਮੁਕਤੀ ਨਹੀਂ ਮਿਲਣੀ। ਅਸੀਂ ਕਹਿ ਦਿੰਦੇ ਹਾਂ ਜਦੋਂ ਬੰਦਾ ਮਰ ਜਾਂਦਾ ਉਹਦਾ ਸਹਿਜ ਪਾਠ ਅਖੰਡ ਪਾਠ ਕਰਾ ਦਿੰਦੇ ਹਾਂ, ਉਦੋਂ ਮੁਕਤ ਹੁੰਦਾ। ਨਹੀਂ, ਸਰੀਰ ਤਾਂ ਉਦੋਂ ਹੀ ਮੁਕਤ ਹੋ ਜਾਂਦਾ ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਚਿਖਾ ਦੇ ਉੱਤੇ ਰੱਖ ਕੇ ਲਾਂਬੂ ਲਾ ਦਿੰਦੇ ਹਾਂ। ਤੇ ਜਿਹੜਾ ਇਹ ਸਾਡੀ ਸੁਰਤੀ ਹੈ, ਸਾਡੀ ਬੁੱਧੀ ਹੈ, ਸਾਡਾ ਦਿਮਾਗ ਹੈ, ਸਾਡੀ ਸੋਚਣਾ, ਤੇ ਸਾਡਾ ਵਹਿਮ ਭਰਮ ਤੇ ਪਖੰਡ ਹੈ, ਕਰਮ ਕਾਂਡ ਹੈ, ਇਹ ਗੁਰੂ ਦੇ ਗਿਆਨ ਦੇ ਨਾਲ ਹੀ ਮੁਕਤ ਹੋਇਆ ਜਾਵੇਗਾ। ਤੇ ਜਦੋਂ ਇੱਥੋਂ ਮੁਕਤ ਹੋ ਗਿਆ, ਆ ਦਿਮਾਗ ਆ ਸੁਰਤੀ ਮੁਕਤੀ ਹੋ ਗਈ, ਤੇ ਫਿਰ ਤੂੰ ਜਿਉਂਦਾ ਹੀ ਮੁਕਤ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਪਾਵੈ ਮੁਕਤ ਨ ਹੋਰ ਦਾ ਕੋਈ, ਪੁੱਛੋ ਬੇਕੀ ਜਾਇ ਅਨੇਕ ਜੂਨੀ ਭਰਮੇ ਆਵੈ, ਬਿਨ ਸਤਿਗੁਰ ਮੁਕਤ ਨ ਪਾਈ। ਫਿਰ ਮੁਕਤ ਪਾਏ ਲਾਗ ਚਰਨੀ। ਹੁਣ ਇਸ ਗੱਲ ਦੀ ਸਮਝ ਪੈ ਜੂਗੀ। ਪਹਿਲਾਂ ਦੱਸਿਆ ਸੀ ਸਤਿਗੁਰੂ ਜੀ ਨੇ ਜਿਹੜਾ ਗੁਰੂ ਦਾ ਸਿੱਖ ਆ ਉਹ ਸਨਮੁਖ ਕਿਵੇਂ ਹੁੰਦਾ। ਤੇ ਹੁਣ ਇੱਥੇ ਆਇਆ ਜੇ ਕੋ ਗੁਰ ਤੇ ਬੇਮੁਖ ਹੋਵੇ, ਜਿਹੜਾ ਬੇਮੁਖ ਹੁੰਦਾ, ਗੁਰੂ ਦਾ ਦਾਮਨ, ਗੁਰੂ ਦਾ ਪੱਲਾ, ਗੁਰੂ ਦਾ ਦਰ, ਗੁਰੂ ਦੀ ਬਾਣੀ ਛੱਡ ਜਾਂਦਾ, ਉਹਦੇ ਬਾਰੇ ਦੱਸਿਆ ਦੂਜੀ ਆਪਣੀ ਇੱਕੀਵੀਂ ਪੌੜੀ ਦੇ ਵਿੱਚ। ਫਿਰ ਮੁਕਤ ਪਾਏ ਲਾਗ ਚਰਨੀ, ਜਦੋਂ ਗੁਰੂ ਦੇ ਚਰਨਾਂ ਵਿੱਚ ਆ ਕੇ ਲੱਗ ਜਾਵੇਗਾ। ਸਤਿਗੁਰ ਸ਼ਬਦ ਸੁਣਾਏ, ਜਦੋਂ ਗੁਰੂ ਦੇ ਸ਼ਬਦ ਨੂੰ ਸੁਣਿਆ, ਗੁਰੂ ਦੀ ਕਥਾ ਸੁਣੀ, ਗੁਰੂ ਦੇ ਸ਼ਬਦ ਦੀ ਵਿਚਾਰ ਸੁਣੀ, ਗੁਰੂ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਨੂੰ ਸੁਣਿਆ, ਸਤਿਗੁਰੂ ਜੀ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਨੂੰ ਸੁਣ ਕੇ ਗੁਰੂ ਦੀ ਗੋਦ, ਗੁਰੂ ਦੇ ਚਰਨਾਂ ਵਿੱਚ ਆ ਕੇ ਬੈਠ ਗਿਆ। ਕਹਿ ਨਾਨਕ ਵਿਚਾਰ ਦੇਖੋ, ਗੁਰੂ ਸਾਹਿਬ ਜੀ ਕਹਿੰਦੇ ਇਹ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ, ਤੇ ਗੁਰੂ ਤੋਂ ਬਿਨਾਂ ਤੇਰੀ ਮੁਕਤੀ ਨਹੀਂ ਹੋਣੀਗੀ। ਕੋਈ ਵੀ ਸੰਸਾਰੀ ਕੰਮ ਕਰਨਾ ਪਹਿਲਾਂ ਗੁਰੂ ਧਾਰਨ ਕਰਨਾ ਪੈਂਦਾ। ਡਰਾਈਵਰੀ ਸਿੱਖਣੀ ਤਾਂ ਗੁਰੂ ਧਾਰਨ ਕਰਦਾ, ਲੀੜੇ ਕੱਪੜੇ ਦਾ ਕੰਮ ਸਿੱਖਣਾ, ਦਰਜੀ ਬਣਨਾ ਤਾਂ ਵੀ ਗੁਰੂ ਧਾਰਨਾ ਪੈਂਦਾ, ਹਾਰਮੋਨੀਅਮ ਸਿੱਖਣਾ, ਤਬਲਾ ਸਿੱਖਣਾ, ਗੁਰਬਾਣੀ ਸਿੱਖਣੀ ਹੈ, ਗੁਰੂ ਦੀ ਸ਼ਬਦ ਦੀ ਵਿਚਾਰ ਸਿੱਖਣੀ ਹੈ ਤਾਂ ਵੀ ਫਿਰ ਗੁਰੂ ਗ੍ਰਹਿਣ ਕਰਨਾ ਪੈਂਦਾ, ਵਿਦਿਆਲੇ ਵਿੱਚ ਜਾਣਾ ਪੈਂਦਾ, ਫਿਰ ਹੀ ਅਰਥਾਂ ਭਾਵਾਂ ਦਾ ਪਤਾ ਲੱਗਦਾ ਨਾ। ਦੁਨਿਆਵੀ ਤੌਰ 'ਤੇ ਕੋਈ ਵੀ ਕੰਮ ਕਰਨਾ ਗੁਰੂ ਧਾਰਨ ਕਰਨਾ ਪੈਂਦਾ। ਤੇ ਸਤਿਗੁਰੂ ਜੀ ਕਹਿੰਦੇ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ, ਗੁਰੂ ਤੋਂ ਬਿਨਾਂ ਮੁਕਤੀ ਨਹੀਂ ਹੁੰਦੀਗੀ। ਹੁਣ ਇਸ ਗੱਲ ਦੀ ਸਮਝ ਪੈ ਗਈ ਨਾ। ਤੇ ਅਗਲੀ ਪੌੜੀ ਧਿਆਨ ਦੇ ਨਾਲ ਪੜ੍ਹੋ। ਆਵੋ ਸਿੱਖ ਸਤਿਗੁਰੂ ਕੇ ਪਿਆਰੋ, ਹੇ ਗੁਰੂ ਦੇ ਪਿਆਰ ਵਾਲਿਓ ਆਓ ਗੁਰੂ ਘਰ ਦੇ ਵਿੱਚ, ਗੁਰੂ ਦੇ ਪਿਆਰ ਵਾਲੋ। ਗਾਵੋ ਸੱਚੀ ਬਾਣੀ, ਸੱਚੀ ਸੁੱਚੀ ਬਾਣੀ ਬਾਬੇ ਨਾਨਕ ਦੀ, ਇਸ ਨੂੰ ਗਾਉਣੀ ਕਰੋ। ਬਾਣੀ ਤਾਂ ਗਾਵੋ ਗੁਰੂ ਕੇਰੀ, ਕੇਵਲ ਤੇ ਕੇਵਲ ਗੁਰੂ ਦੀ ਬਾਣੀ। ਬਾਣੀ ਹੈ ਸਿਰ ਬਾਣੀ, ਸ਼੍ਰੋਮਣੀਆਂ ਬਾਣੀਆਂ ਦੇ ਉੱਤੋਂ ਇਹ ਬਾਣੀ ਹੈ। ਹੋਰ ਬਾਣੀਆਂ ਬੜੀਆਂ ਨੇ, ਜਿਵੇਂ ਪਿਰਥੀ ਚੰਦ ਨੇ ਵੀ ਉਚਾਰਨ ਕੀਤੀ ਸੀ, ਗੁਰੂ ਸਾਹਿਬ ਜੀ ਨੇ ਆਖਿਆ ਉਚਾਰਨ ਕਰ ਲਾ, ਚੌਥਾ ਪਾਦ ਜੇ ਆਉਂਦਾ ਤਾਂ, ਜੇ ਬਾਣੀ ਆਉਂਦੀ ਤਾਂ ਫਿਰ ਉਚਾਰਨ ਕਰ ਲੈਂਦਾ। ਪੀਲੂ ਵਰਗੇ ਆਏ, ਛੱਜੂ ਵਰਗੇ ਆਏ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਤੇ ਗੁਰੂ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੱਚੀ ਬਾਣੀ ਦਰਜ ਨਹੀਂ ਕੀਤੀ। ਬਾਬੇ ਕਬੀਰ ਤੇ ਫਰੀਦ ਦੀ ਬਾਣੀ ਬਹੁਤ ਬਾਹਰ ਪਈ ਆ, ਉਹ ਦਰਜ ਨਹੀਂ ਕੀਤੀ। ਜਿਹੜੀ ਕਸਵੱਟੀ ਦੇ ਉੱਤੇ ਆ ਗਈ ਉਹੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਤੇ ਕੱਚੀ ਬਾਣੀ ਨਹੀਂ ਗਾਉਣੀ, ਮੇਰੇ ਪਾਤਸ਼ਾਹ ਨੇ ਕਹਿਤਾ ਨਾ। ਹੁਣ ਧਿਆਨ ਦੇ ਨਾਲ ਸੁਣ ਲਓ।
ਜਿਨ ਕੋ ਨਦਰ ਕਰਮ ਹੋਵੈ, ਜਿਹਦੇ ਉੱਤੇ ਉਹਦੀ ਨਜ਼ਰ ਹੁੰਦੀ ਹੈ, ਕਰਮ ਹੋਵੈ, ਕਰਮ ਕਹਿੰਦੇ ਚੰਗਾ ਕੰਮ ਕਰਦਾ, ਹਿਰਦੈ ਤਿਨੈ ਸਮਾਣੀ, ਉਹਨਾਂ ਦੇ ਹਿਰਦੇ ਵਿੱਚ ਵਸ ਜਾਂਦੀ ਹੈ। ਪੀਵੋ ਅੰਮ੍ਰਿਤ ਸਦਾ ਰੋ ਹਰ ਰੰਗ। ਗੁਰੂ ਸਾਹਿਬ ਜੀ ਕਹਿੰਦੇ ਫਿਰ ਅੰਮ੍ਰਿਤ ਰੂਪੀ ਸ਼ਬਦ ਨੂੰ ਪੀਵੋ, ਸ਼ਬਦ ਦੇ ਵਿਚਾਰ ਨੂੰ ਪੀਵੋ। ਰੋ ਹਰ ਰੰਗ ਜਪਿਓ ਸਾਰੰਗ ਪਾਣੀ। ਸਾਰੰਗ ਪਾਣੀ ਤੋਂ ਭਾਵ ਕੀ ਹੈ? ਵਾਹਿਗੁਰੂ ਦਾ ਜਾਪ ਕਰੀਏ। ਤੇ ਵਾਹਿਗੁਰੂ ਸ਼ਬਦ ਦਾ ਭਾਵ ਹੈ ਪ੍ਰਮਾਤਮਾ ਦਾ ਸ਼ੁਕਰਾਨਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਹੁਣ ਇਸ ਗੱਲ ਦੀ ਸਮਝ ਪੈ ਗਈ ਨਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਬਾਣੀ ਦਰਜ ਹੈ ਇਹ ਸੱਚੀ ਬਾਣੀ, ਇਹ ਨਿਰੰਕਾਰ ਦੀ ਬਾਣੀ ਹੈ, ਉਸ ਪਰਮਾਤਮਾ ਦੇ ਕਲਾਮ ਹੈ, ਦਰਗਾਹੋਂ ਆਏ ਹੈ, ਸੱਚਖੰਡ ਤੋਂ ਸੱਚਖੰਡ ਤੋਂ ਆਏ ਹੈ। ਹੋਰ ਜਿਹੜੀ ਇਦੂ ਬਾਹਰ ਬਾਣੀ ਹੈ ਉਹ ਭੁੱਲ ਕੇ ਵੀ ਨਹੀਂ ਗਾਉਣੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਤਿਗੁਰੂ ਬਿਨਾਂ ਔਰ ਕੱਚੀ ਹੈ ਬਾਣੀ। ਜਿਹੜੀ ਕਸਵੱਟੀ ਦੇ ਉੱਤੇ ਬਾਣੀ ਨਹੀਂ ਪੂਰੀ ਉਤਰੀ ਉਹ ਕੱਚੀ ਬਾਣੀ ਹੈ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ, ਗੁਰੂ ਤੋਂ ਬਿਨਾਂ ਕੱਚੀ ਬਾਣੀ ਹੈ। ਹੋਰ ਕੱਚੀ ਬਾਣੀ ਜਿਹੜੀ ਹੋਰ ਗ੍ਰੰਥਾਂ ਦੇ ਵਿੱਚ ਬਾਣੀ ਹੈ, ਜਿਹੜੀ ਗੁਰਬਾਣੀ ਦੀ ਕਸਵੱਟੀ ਦੇ ਉੱਤੇ ਨਹੀਂ ਪੂਰੀ ਆਈ ਉਹ ਨਹੀਂ ਗਾਉਣੀ। ਹੁਣ ਅਗਲੇ ਬਚਨ ਸੁਣ ਲਓ ਧਿਆਨ ਦੇ ਨਾਲ। ਕਹਿੰਦੇ ਕੱਚੇ, ਜਿਹੜੇ ਕਹਿਣ ਵਾਲੇ ਉਹ ਵੀ ਕੱਚੇ, ਸੁਣਦੇ ਕੱਚੇ, ਜਿਹੜੇ ਸੁਣਨ ਵਾਲੇ ਉਹ ਵੀ ਕੱਚੇ ਨੇ। ਕੱਚੀ ਆਖ ਵਖਾਣੀ, ਤੇ ਜਿਨ੍ਹਾਂ ਨੇ ਉਚਾਰਨ ਕੀਤੀ ਉਹ ਵੀ ਕੱਚੇ ਨੇ। ਤਾਂ ਹੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜਾ ਨਹੀਂ ਨਾ ਦਿੱਤਾ ਗੁਰੂ ਸਾਹਿਬ ਜੀ ਨੇ, ਕਿਉਂਕਿ ਉਹਦੇ ਵਿੱਚ ਹਉਮੈ ਦੀ ਭਾਵਨਾ ਸੀ, ਹੰਕਾਰ ਦੀ ਭਾਵਨਾ ਸੀ, ਮੈਂ ਦੀ ਭਾਵਨਾ ਸੀਗੀ। ਤੇ ਇਹ ਜਿਹੜੀ ਜਿਹੜੀ ਬਾਣੀ ਹੈ ਇਹਦੇ ਵਿੱਚ ਹਉਮੈ ਤੇ ਹੰਕਾਰ ਨਹੀਂ ਗਾ। ਇਹ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਤੋਂ ਬਿਨਾਂ, ਗਿਆਨ ਤੋਂ ਬਿਨਾਂ, ਗੁਰਮਤਿ ਤੋਂ ਬਿਨਾਂ ਇਹਦੇ ਵਿੱਚ ਹੋਰ ਕੁਛ ਨਹੀਂ ਗਾ। ਹਰ ਹਰ ਨਿਤ ਕਰੇ ਰਸਨਾ, ਰਸਨਾ ਦੇ ਨਾਲ ਤਾਂ ਹਰੀ ਹਰੀ ਕਰ ਦਿੰਦੇ ਆ, ਕਹਿਆ ਕਛੂ ਨਾ ਜਾਣੀ, ਪਰ ਉਹਨਾਂ ਦੇ ਉੱਤੇ ਆਪਣੇ ਉੱਤੇ ਵੀ ਵਿਸ਼ਵਾਸ ਨਹੀਂ ਆਉਂਦਾ ਗਾ। ਉਹਨਾਂ ਨੂੰ ਆਪਣੇ ਉੱਤੇ ਵੀ ਵਿਸ਼ਵਾਸ ਨਹੀਂ, ਕਹੀ ਤਾਂ ਜਾਂਦੇ ਨੇ। ਚਿਤ ਜਨ ਕੈ ਹਿਰ ਲਿਆ, ਮਾਇਆ ਬੋਲਣ ਪਈ ਰਵਾਨੀ। ਹੁਣ ਇਸ ਗੱਲ ਦੀ ਸਮਝ ਪੈ ਗਈ ਨਾ ਵੀ ਜਿਹੜੀ ਕੱਚੀ ਬਾਣੀ ਹੈ ਗੁਰੂ ਦੇ ਪਿਆਰਿਆ ਸਿੱਖਾ, ਨਾ ਤੂੰ ਪੜ੍ਹਨੀ ਹੈ ਨਾ ਤੂੰ ਸੁਣਨੀ ਹੈ, ਕਿਉਂਕਿ ਸੁਣਨ ਵਾਲੇ ਵੀ ਕੱਚੇ, ਸੁਣਾਉਣ ਵਾਲੇ ਵੀ ਕੱਚੇ ਤੇ ਲਿਖਣ ਵਾਲੇ ਵੀ ਕੱਚੇ ਨੇ। ਹੁਣ ਅਖੀਰਲਾ ਸ਼ਬਦ ਹੈ ਇਹ, ਗੁਰੂ ਸਾਹਿਬ ਜੀ ਕੀ ਕਹਿੰਦੇ? ਚਿਤ ਜਨ ਕੈ ਹਿਰ ਲਿਆ, ਕਿਉਂਕਿ ਮਾਇਆ ਦੇ ਨਾਲ ਉਹ ਲਬ ਲਬ ਦੇ ਨਾਲ ਭਰੇ ਹੋਏ ਨੇ, ਇਸ ਦਲਦਲ ਦੇ ਵਿੱਚ ਖੁੱਭੇ ਹੋਏ ਨੇ।
ਚਿਤ ਜਿਨ ਕੈ ਹਿਰ ਲਿਆ, ਮਾਇਆ ਬੋਲਣ ਪਈ ਰਵਾਨੀ। ਫਿਰ ਉਹਦੇ ਵਿੱਚੋਂ ਮਾਇਆ ਹੀ ਬੋਲਦੀ ਹੈ। ਧਿਆਨ ਦੇਣਾ, ਮਾਇਆ ਬੋਲਣ ਪਈ ਰਵਾਨੀ, ਕਹੈ ਨਾਨਕ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਹੁਣ ਇਸ ਗੱਲ ਦੀ ਸਮਝ ਆ ਗਈ ਹੈ ਵੀ ਬਾਣੀ ਹੋਰ ਬਹੁਤ ਕੱਚੀ ਹੈ, ਕੱਚੀ ਬਾਣੀ ਨਹੀਂ ਪੜ੍ਹਨੀ। ਗੁਰੂ ਦਿਆ ਪਿਆਰਿਆ ਸਿੱਖਾ, ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਹੜੀ ਕਸਵੱਟੀ ਦੇ ਉੱਤੇ ਸੰਪੂਰਨ ਉਤਰੀ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਛੇ ਗੁਰੂਆਂ ਦੀ ਬਾਣੀ ਹੈ, ਧਿਆਨ ਦੇਣਾ, ਪੰਦਰਾਂ ਭਗਤਾਂ ਦੀ ਬਾਣੀ ਹੈ, ਚਾਰ ਸਿੱਖਾਂ ਦੀ ਬਾਣੀ ਹੈ ਤੇ ਗਿਆਰਾਂ ਭੱਟਾਂ ਦੀ ਬਾਣੀ ਹੈ। ਟੋਟਲ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੱਤੀ ਮਹਾਂਪੁਰਸ਼ਾਂ ਦੀ ਬਾਣੀ ਹੈ। ਕੋਈ ਪੈਂਤੀ ਕਹਿ ਦਿੰਦੇ ਆ, ਕੋਈ ਛੱਤੀ ਕਹਿ ਦਿੰਦੇ ਆ, ਜਿਵੇਂ ਜਿਵੇਂ ਕਿਸੇ ਦੀ ਬੁੱਧੀ ਕੰਮ ਕਰਦੀ ਹੈ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰ ਕਾ ਸ਼ਬਦ ਰਤਨ ਹੈ। ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਇਹ ਰਤਨ ਹੈ। ਤੇ ਰਤਨ ਤੁਸੀਂ ਦੇਖਦੇ ਹੋ ਵੀ ਕਿੰਨਾ ਕੀਮਤੀ ਤੇ ਕਿੰਨਾ ਚਮਕਦਾ ਹੈ। ਹੀਰੇ ਜਿੱਤ ਜੜਾਓ, ਤੇ ਫਿਰ ਉਹਦੇ ਚਾਰ ਚੁਫੇਰੇ ਹੀਰੇ ਜੜੇ ਹੁੰਦੇ ਨੇ। ਜਿਹੜਾ ਰਤਨ ਹੁੰਦਾ ਉਹਦੇ ਚਾਰ ਚੁਫੇਰੇ ਹੀਰੇ ਜੜੇ ਹੁੰਦੇ ਤੇ ਹੀਰਾ ਬੜਾ ਕੀਮਤੀ ਹੁੰਦਾ। ਜਿਵੇਂ ਕੋਹੇ ਕੋਹਾ ਕੋਹੇ ਨੂਰ ਹੀਰਾ ਮਹਾਰਾਜਾ ਰਣਜੀਤ ਸਿੰਘ ਦਾ ਕਿੱਥੇ ਕਿੱਥੇ ਚਲਾ ਗਿਆ ਸੀਗਾ, ਹੁਣ ਵੀ ਉਹਦੀ ਗੱਲ ਆ ਰਹੀ ਹੈ। ਇੱਕ ਬਾਹਰਲੀ ਉਦਾਹਰਨਾ ਦਿੱਤੀ ਹੈ ਗੁਰੂ ਸਾਹਿਬ ਜੀ ਨੇ, ਤੇ ਇੱਥੇ ਗੁਰੂ ਸਾਹਿਬ ਜੀ ਕਿਸ ਨੂੰ ਰਤਨ ਤੇ ਕਿਸ ਨੂੰ ਹੀਰਾ ਕਹਿੰਦੇ? ਸ਼ਬਦ ਨੂੰ, ਸ਼ਬਦ ਦੀ ਵਿਚਾਰ ਨੂੰ, ਕੀਰਤਨ ਨੂੰ। ਗੁਰ ਕਾ ਸ਼ਬਦ ਰਤਨ ਹੈ, ਗੁਰੂ ਦਾ ਸ਼ਬਦ ਰਤਨ। ਹੀਰੇ ਜਿੱਤ ਜੜਾਊ, ਤੇ ਹੀਰਿਆਂ ਦੇ ਵਿੱਚ ਜੜਿਆ ਹੋਇਆ ਜਿੱਥੇ ਆਪਾਂ ਬੈਠੇ ਹਾਂ। ਸ਼ਬਦ ਰਤਨ ਜਿਤ ਮਨ ਲਾਗਾ, ਜਿਹੜਾ ਇਹ ਸ਼ਬਦ ਰਤਨ ਜਿਹੜੇ ਮਨ ਨੂੰ ਲੱਗ ਜਾਵੇ ਚੰਗਾ। ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸਮਾਉ, ਕਹਿੰਦੇ ਉਹਦੇ ਵਿੱਚ ਸਮਾ ਜਾਵੇ। ਸ਼ਬਦ ਸੇਤੀ ਮਨ ਮਿਲਿਆ, ਜਿਨ੍ਹਾਂ ਦਾ ਸ਼ਬਦ ਦੇ ਨਾਲ ਮਨ ਮਿਲ ਗਿਆ। ਸੱਚਾ ਲਾਇਆ ਭਾਉ, ਜਿਨ੍ਹਾਂ ਦੇ ਵਾਹਿਗੁਰੂ ਹਿਰਦੇ ਦੇ ਵਿੱਚ ਭਾਉ ਪ੍ਰੇਮ ਆ ਗਿਆ। ਆਪੇ ਹੀਰਾ ਰਤਨ, ਉਹ ਆਪ ਹੀ ਖੁਦ ਹੀ ਹੀਰਾ ਉਹ ਰਤਨ ਹੈ। ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ ਬੁਝਾਏ, ਜਿਹਨੂੰ ਇਹ ਗੱਲ ਗੁਰੂ ਕਿਰਪਾ ਕਰਕੇ ਸਮਝਾ ਦੇਵੇ। ਤੇ ਹੁਣ ਕੈਂਡਵਾ ਅਖੀਰਲਾ ਸ਼ਬਦ ਹੈ, ਕਹੈ ਨਾਨਕ ਸ਼ਬਦ ਰਤਨ ਹੈ। ਗੁਰੂ ਦਾ ਸ਼ਬਦ ਹੀ ਰਤਨ ਹੈ, ਹੀਰਾ ਹੈ, ਜਵਾਹਰ ਹੈ। ਹੀਰਾ ਜਿਤ ਜੜਾਓ, ਤੇ ਇੱਕ ਤਾਂ ਆਪਾਂ ਹੀਰਾ ਇਹ ਰਤਨ ਜੜ ਕੇ, ਹੀਰੇ ਜੜ ਕੇ ਆਪਾਂ ਅੰਗੂਠੀ ਦੇ ਵਿੱਚ ਪਾਉਣੇ ਆ, ਜਾਂ ਗਲ ਦੇ ਵਿੱਚ ਕੰਠਾ ਬਣਾ ਕੇ ਪਾ ਲੈਂਦੇ ਆ। ਤੇ ਗੁਰੂ ਸਾਹਿਬ ਜੀ ਜਿਹੜਾ ਇਹ ਕਹਿੰਦੇ ਕੰਠ ਇਹ ਗਲ ਹੈ, ਤੇ ਹਿਰਦੇ ਵਿੱਚ ਆਪਣੀ ਸੁਰਤੀ ਦੇ ਵਿੱਚ ਗੁਰੂ ਦਾ ਸ਼ਬਦ ਰਤਨ ਇਹ ਵਸਾਉਣਾ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਇਹੀ ਬਚਨ ਆਖਿਆ ਜੋ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿੰਦੇ ਨੇ। ਕੀ ਆਖਿਆ ਗੁਰੂ ਸਾਹਿਬ ਜੀ ਨੇ? ਸਤਿਗੁਰੂ ਜੀ ਕਹਿੰਦੇ, ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਗੁਰ ਕੀ ਸਿੱਖ ਸੁਣੀ, ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੁਣ ਗੱਲ ਦੀ ਸਮਝ ਆ ਗਈ ਨਾ ਵੀ ਹੀਰੇ ਜਵਾਹਰ ਮੋਤੀ ਗੁਰੂ ਦੇ ਪ੍ਰਵਚਨ ਹੈ, ਗੁਰੂ ਦਾ ਸ਼ਬਦ ਹੈ, ਗੁਰੂ ਦੇ ਸ਼ਬਦ ਦੀ ਵਿਚਾਰ ਹੈ, ਗੁਰੂ ਦਾ ਜਸ ਕੀਰਤਨ ਹੈ। ਤੇ ਇਹ ਉਂਗਲੀ ਦੇ ਵਿੱਚ, ਗਲ ਦੇ ਵਿੱਚ ਨਹੀਂ ਪਾਉਣਾ, ਆ ਆਪਣੀ ਸੁਰਤੀ ਦੇ ਵਿੱਚ ਇਸ ਗੁਰੂ ਦੇ ਬਚਨਾਂ ਨੂੰ ਟਿਕਾ ਲੈਣਾ। ਗੱਜ ਕੇ ਆਖੋ ਸਤਿਨਾਮ ਸ੍ਰੀ ਸ਼ਿਵ। ਸਕਤ ਆਪ ਉਪਾਈ ਗੈ, ਪਰਮਾਤਮਾ ਨੇ ਆਪ ਮਾਇਆ ਪੈਦਾ ਕੀਤੀ ਹੈ। ਕਰਤਾ ਹੈ ਆਪੇ ਹੁਕਮ ਵਰਤਾਏ, ਆਪ ਹੀ ਉਹ ਹੁਕਮ ਵਰਤਾ ਦਿੱਤਾ ਮਾਇਆ ਦਾ। ਹੁਕਮ ਵਰਤਾਏ ਆਪ ਵੇਖੈ, ਆਪ ਹੀ ਮਾਇਆ ਪੈਦਾ ਕਰਕੇ ਤੇ ਆਪ ਹੀ ਵੇਖਦਾ। ਗੁਰਮੁਖ ਕਿਸੈ ਬੁਝਾਈ, ਕਿਸੇ ਗੁਰਮੁਖ ਨੂੰ ਇਸ ਗੱਲ ਦੀ ਮਾਇਆ ਦੀ ਸਮਝ ਪੈਂਦੀ ਹੈ। ਤੋੜੈ ਬੰਧਨ ਹੋਵੈ ਮੁਕਤ, ਉਹ ਫਿਰ ਇਸ ਸੰਸਾਰ ਦੇ ਬੰਧਨਾਂ ਤੋਂ, ਮਾਇਆ ਤੋਂ ਮੁਕਤ ਕਰ ਦਿੰਦਾ। ਤੋੜੈ ਬੰਧਨ ਹੋਵੈ ਮੁਕਤ, ਤੋੜੈ ਬੰਧਨ ਹੋਵੈ ਮੁਕਤ, ਸ਼ਬਦ ਮਨ ਵਸਾਏ, ਫਿਰ ਗੁਰੂ ਦਾ ਪਾਵਨ ਪਵਿੱਤਰ ਅੰਮ੍ਰਿਤਮਈ ਬਚਨ ਆਪਣੇ ਹਿਰਦੇ ਵਿੱਚ ਵਸਾ ਲੈਂਦਾ। ਗੁਰਮੁਖ ਜਿਸ ਨੂੰ ਆਪ ਕਰੇ, ਜਿਹਨੂੰ ਆਪ ਗੁਰੂ ਕਿਰਪਾ ਕਰਕੇ ਗੁਰਮੁਖ ਬਣਾ ਦੇਵੇ, ਸੋ ਹੋਵੈ ਇੱਕ ਸਿਵ ਲਿਵ ਲਾਏ, ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕਿਤੇ ਲਿਵ ਨਹੀਂ ਲਾਉਂਦਾ। ਕਹੈ ਨਾਨਕ ਆਪ ਕਰਤਾ, ਉਹ ਆਪ ਦੁਨੀਆ ਦਾ ਕਰਤਾ ਧਰਤਾ, ਉਹਨੇ ਆਪ ਹੀ ਮਾਇਆ ਵਰਤਾਈ ਹੈ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਈ, ਤੇ ਆਪ ਹੀ ਕਿਰਪਾ ਕਰਕੇ ਆਪਣੇ ਹੁਕਮ ਦੀ ਸਾਨੂੰ ਸੋਝੀ ਬਖਸ਼ ਦਿੰਦਾ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਜਿਹੜੇ ਸਿਮਰਤ ਸ਼ਾਸਤਰੀਆਂ ਨੇ ਇਹ ਪੁੰਨ ਤੇ ਪਾਪ ਦੀ ਵਿਚਾਰ ਕਰਦੇ ਨੇ। ਤਤੈ ਸਾਰ ਨ ਜਾਣੀ, ਪਰ ਇਹਨਾਂ ਨੂੰ ਅਸਲੀ ਤੱਤ ਨਹੀਂ ਪਤਾ। ਤਤੈ ਸਾਰ ਨ ਜਾਣੀ ਗੁਰੂ ਬਾਝੋਂ, ਗੁਰੂ ਤੋਂ ਬਿਨਾਂ ਇਸ ਗੱਲ ਦੀ ਸਾਰ ਨਹੀਂ ਆਉਣੀ। ਤਤੈ ਸਾਰ ਨ ਜੁਗ ਜਾਣੀ ਗੁਰੂ ਬਾਝੋ, ਤਤੈ ਸਾਰ ਨ ਜਾਣੀ। ਤਹੀਂ ਗੁਣੀ ਸੰਸਾਰ ਭਰਮ ਸੁਤਾ, ਰਜੋ ਗੁਣੀ ਤਮੋ ਗੁਣੀ ਤੇ ਸਤੋ ਗੁਣੀ ਦੇ ਵਿੱਚ ਇਹ ਸਾਰਾ ਸੰਸਾਰ ਇਹ ਮੋਹ ਮਾਇਆ ਦੇ ਵਿੱਚ ਸੁੱਤਾ ਹੋਇਆ। ਸੁੱਤਿਆ ਰੈਣ ਵਿਹਾਣੀ, ਜ਼ਿੰਦਗੀ ਰੂਪ ਰਾਤ ਸੁੱਤਿਆਂ ਦੇ ਨਾਲ ਵਿਹਾਗੀ। ਗੁਰ ਕਿਰਪਾ ਤੇ ਸੇ ਜਨ ਜਾਗੀ, ਜਿਨ੍ਹਾਂ ਦੇ ਉੱਤੇ ਗੁਰੂ ਦੀ ਕਿਰਪਾ ਹੋ ਗਈ ਇਸ ਸੰਸਾਰ ਦੀ ਮੋਹ ਮਾਇਆ ਤੋਂ ਜਾਗ ਪਏ। ਜਿਨ੍ਹਾਂ ਹਰ ਮਨ ਵਸਿਆ, ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦਾ ਬਚਨ ਵਸ ਗਿਆ। ਬੋਲੇ ਅੰਮ੍ਰਿਤ ਬਾਣੀ, ਫਿਰ ਅੰਮ੍ਰਿਤ ਰੂਪੀ ਬਾਣੀ ਸੱਚ ਬੋਲਦੇ ਨੇ ਦਾ ਭਾਵ ਹੈ। ਕਹੈ ਨਾਨਕ ਸੋ ਤਤ ਪਾਈ, ਕਹਿੰਦੇ ਇਸ ਤੱਤ ਨੂੰ, ਇਸ ਨਿਚੋੜ ਨੂੰ ਉਹ ਹੀ ਪਾਉਣਗੇ ਜਿਸ ਨੂੰ ਅਨੰਦਿਨ ਹਰ ਲਿਵ ਲਾਗੈ, ਜਿਨ੍ਹਾਂ ਨੂੰ ਦਿਨ ਰਾਤ ਪ੍ਰਮਾਤਮਾ ਦੇ ਨਾਮ ਦੀ ਲਿਵ ਲੱਗੀ ਹੈ। ਜਾਗਤ ਰੈਣ ਵਿਹਾਣੀ, ਤੇ ਉਹਨਾਂ ਦੀ ਜ਼ਿੰਦਗੀ ਰੂਪ ਰਾਤ, ਫਿਰ ਉਹ ਮੋਹ ਮਾਇਆ ਦੇ ਵਿੱਚ ਸੌਂਦੇ ਨਹੀਂ, ਸਾਰੀ ਜ਼ਿੰਦਗੀ ਜਾਗਦੇ ਕੱਢ ਲੈਂਦੇ ਨੇ, ਭਾਵ ਇਸ ਮਾਇਆ ਤੋਂ ਉੱਤੇ ਉੱਠ ਖੜ੍ਹਦੇ ਨੇ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਜਦੋਂ ਬੱਚਾ ਮਾਤਾ ਦੇ ਗਰਭ ਦੇ ਵਿੱਚ ਹੁੰਦਾ, ਕਠਣ ਦੇ ਵਿੱਚ, ਜਠਣ ਦੇ ਅਗਨ ਦੇ ਵਿੱਚ, ਸੋ ਕਿਉ ਮਨੋ ਵਿਸਾਰੀਐ। ਜਦੋਂ ਪ੍ਰਮਾਤਮਾ ਨੇ ਇਸ ਅਗਨ ਦੇ ਵਿੱਚ ਤੈਨੂੰ ਰੱਖਣਾ ਕੀਤਾ ਤੇ ਉਸ ਐਡੇ ਵੱਡੇ ਪ੍ਰਮਾਤਮਾ ਨੂੰ ਕਿਉਂ ਵਿਸਾਰਦਾ? ਮਨੋ ਕਿਉ ਵਿਸਾਰੀਐ ਏਵਡ ਦਾਤਾ, ਐਡਾ ਵੱਡਾ ਦਾਤਾ ਹੈ, ਦਾਤਾਂ ਦੇਣ ਵਾਲਾ। ਅਗਨ ਮੈਂ ਆਹਾਰ ਪਚਾਵੇ, ਜੇ ਉਸ ਮਾਤਾ ਦੇ ਜਠੜ ਦੇ ਵਿੱਚ ਇੰਨੀ ਅਗਨੀ ਦੇ ਵਿੱਚ ਤੇ ਉਹਨੇ ਤੈਨੂੰ ਭੋਜਨ ਪਚਾਇਆ ਮਾਤਾ ਦੇ ਰਾਹੀਂ, ਉਸ ਨੂੰ ਕਿਉ ਪੋਹ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਈ। ਜਿਹਨੂੰ ਉਹਦੀ ਲਿਵ ਲੱਗੀ ਹੁੰਦੀ ਹੈ, ਨਾ ਹੀ ਜਠੜ ਦੀ ਅੱਗ ਤੇ ਨਾ ਹੀ ਸੰਸਾਰ ਦੀ ਮਾਇਆ ਉਹਨੂੰ ਪੋਹ ਨਹੀਂ ਸਕਦੀ। ਆਪਣੀ ਲਿਵ ਆਪੇ ਲਾਈ, ਆਪ ਹੀ ਗੁਰੂ ਕਿਰਪਾ ਕਰਕੇ ਆਪਣੀ ਲਿਵ ਲਾਉਂਦਾ। ਗੁਰਮੁਖ ਸਦਾ ਸੰਭਾਲੀਐ, ਜਿਹੜੇ ਗੁਰਮੁਖ ਨੇ ਉਹ ਸਦਾ ਸੱਚ ਨੂੰ ਸੰਭਾਲਦੇ ਨੇ। ਕਹੈ ਨਾਨਕ ਏਵਡ ਦਾਤਾ, ਏਡਾ ਵੱਡਾ ਦਾਤਾ ਜਿਹੜੇ ਨੌ ਮਹੀਨੇ ਮਾਤਾ ਦੇ ਗਰਭ ਦੇ ਵਿੱਚ ਉਸ ਨਰਕ ਕੁੰਭੀ ਦੇ ਵਿੱਚ ਰਿਹਾ ਤੇ ਨੌ ਮਹੀਨੇ ਪੁੱਠਾ ਲਟਕਦਾ ਰਿਹਾ ਤੇ ਸਰੀਰ ਤੋਂ ਰਗਤ ਬਿੰਦ ਕਾ ਇਹ ਤਨੁ ਅਗਨੀ ਪਾਸ ਪਰਾਤ, ਪਿਤਾ ਦਾ ਵਾਹਿਗੁਰੂ ਮਾਤਾ ਪਿਤਾ ਦੀ ਰਗਤ ਤੇ ਬਿੰਦ ਦੇ ਨਾਲ ਇਹ ਸਰੀਰ ਤਿਆਰ ਹੋਇਆ, ਢਾਂਚਾ ਤਿਆਰ ਹੋਇਆ। ਘੜੇਂਦਿਆਂ ਛੇ ਮਾਹੀ ਛੇ ਮਹੀਨੇ ਲੱਗ ਜਾਂਦੇ ਜਦੋਂ ਸਰੀਰ ਸਰੀਰ ਗੰਢਿਆ ਜਾਂਦਾ ਤੇ ਘੜੇਂਦਿਆਂ ਛੇ ਮਾਹੀ ਤੜੰਦਿਆਂ ਇੱਕ ਛਿਣ, ਕਹਿੰਦੇ ਜਦੋਂ ਟੁੱਟਦਾ ਇੱਕ ਛਿਣ ਦੇ ਵਿੱਚ ਖਤਮ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹੈ ਨਾਨਕ ਏਵਡ ਦਾਤਾ, ਏਡਾ ਵੱਡਾ ਦਾਤਾ, ਦਾਤਾਂ ਦੇਣ ਵਾਲਾ। ਸੋ ਕਿਉ ਮਨੋ ਵਿਸਾਰੀਐ, ਤੇ ਉਸ ਪ੍ਰਮਾਤਮਾ ਨੂੰ ਹੇ ਮਨਾ ਕਿਉਂ ਮਨੋਂ ਵਿਸਾਰਦਾ ਹੈ, ਜਿਹੜੇ ਪ੍ਰਮਾਤਮਾ ਨੇ ਮਾਤਾ ਦੇ ਗਰਭ ਦੇ ਵਿੱਚ ਨਰਕ ਕੁੰਭੀ ਦੇ ਵਿੱਚ ਜਠੜ ਦੀ ਅਗਨ ਦੇ ਵਿੱਚ ਤੇਰਾ ਰੱਖਿਆ ਕੇ ਰੱਖਣਾ ਕੀਤੀ ਹੈ, ਉਹਨੂੰ ਕਿਤੇ ਭੁੱਲ ਕੇ ਵੀ ਨਾ ਵਿਸਾਰੀ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ, ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਬਰੀਆਂ ਸ਼ਬਦ ਗਾਵਨ ਆਈਆਂ, ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ।